ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫੇਰ ਸਵਾਗਤ ਹੈ ਤੁਹਾਡਾ ਮੇਰੇ ਚੈਨਲ Ramgharia_Rider ਤੇ। ਤੇ ਅੱਜ ਦੀ ਰਾਈਡ ਆਪਾਂ ਕਰਨ ਵਾਲੇ ਹਾਂ ਸਟਾਰਟ। ਤੇ ਅੱਜ ਅਸੀਂ ਜਾ ਰਹੇ ਹਾਂ ਹੋਲੇ ਮਹੱਲੇ ਦਾ ਮੇਲਾ ਵੇਖਣ anandpur sahib। ਤੇ ਅੱਜ ਮੈਂ ਔਰ ਮੇਰਾ ਟੈਡੀ, ਯਾਨੀ ਮੇਰਾ ਬੀਗਲ ਡੌਗ, ਅਸੀਂ ਦੋਨੋਂ ਗੱਡੀ 'ਚ ਜਾ ਰਹੇ ਹਾਂ। ਆਲਮੋਸਟ ਅਸੀਂ ਰੈਡੀ ਹਾਂ, ਟੈਡੀ ਵੀ ਰੈਡੀ ਹੈ। ਤੋ ਚਲਿਏ ਕਰੀਏ ਸਟਾਰਟ ਆਪਣਾ ਅੱਜ ਦੀ ਰਾਈਡ। ਟੈਡੀ ਆ ਜਾ।
11 ਵੱਜ ਗਏ ਨੇ ਐਂਡ ਧੁੱਪ ਬਹੁਤ ਹੈ, ਗਰਮੀ ਬਹੁਤ ਹੈ ਬਾਹਰ। ਏਸੀ ਸਟਾਰਟ ਰੱਖਣਾ ਪੈ ਰਿਹਾ ਗੱਡੀ 'ਚ। ਇਹ ਹੈ ਮੋਹਾਲੀ ਦੀ ਲਾਈਟਸ, ਰੈੱਡ ਲਾਈਟਸ, ਔਰ ਕਿਹੜੀ ਗ੍ਰੀਨ ਹੈ, ਕਿਹੜੀ ਯੈਲੋ ਹੈ, ਸਾਹਮਣੇ ਦਿਖ ਰਿਹਾ, ਪਤਾ ਹੀ ਨਹੀਂ ਲੱਗ ਰਿਹਾ। ਇਹ ਜਦੋਂ ਗ੍ਰੀਨ ਹੋਊਗੀ ਉਦੋਂ ਹੀ ਪਤਾ ਲੱਗਣਾ ਕਿ ਲਾਈਟਾਂ ਚੱਲਦੀਆਂ ਨੇ। ਅਪਰੋਕਸ ਰੋਪੜ ਪਹੁੰਚਣ ਲੱਗੇ ਆ। ਲੋ ਇਹ ਭਾਈ ਸਾਹਿਬ ਦੀ ਡਰਾਈਵਿੰਗ ਦੇਖੋ ਹੁਣ, ਵਿੱਚ ਚੱਲ ਰਿਹਾ ਬਿਲਕੁਲ। ਇਹਨੂੰ ਇੰਨਾ ਨਹੀਂ ਪਤਾ ਕਿ ਰਾਈਟ ਲੇਨ ਲੈਫਟ ਲੇਨ ਕਿੱਦਾਂ ਤੁਰਨਾ ਹੈ। ਸ਼ੀਸ਼ੇ ਪਤਾ ਨਹੀਂ ਕਾਹਦੇ ਲਈ ਲਾਏ ਨੇ। ਤੇ ਲਓ ਜੀ, ਆਪਾਂ ਪਹੁੰਚ ਗਏ anandpur sahib ਔਰ ਜੈਮ ਦੇਖੋ ਕਿੰਨਾ ਲੰਬਾ ਹੈ। ਔਰ ਚਲੋ ਜੈਮ 'ਚ ਆਪਾਂ ਫਿਲਹਾਲ ਫਸੇ ਹਾਂ। ਜਦੋਂ ਵੀ anandpur sahib ਮੇਲਾ ਲੱਗਦਾ, ਚਾਹੇ ਵਿਸਾਖੀ ਦਾ ਹੋਵੇ ਚਾਹੇ ਹੋਲੇ ਮਹੱਲੇ ਦਾ ਹੋਵੇ, ਜੈਮ ਬਹੁਤ ਲੱਗਦਾ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਬਸ ਜੀ ਜੈਮ 'ਚ ਖੜ੍ਹੇ ਰਹਿਣਾ ਪੈਂਦਾ ਕਿਲੋ ਡੇਢ ਕਿਲੋਮੀਟਰ ਘੱਟੋ ਘੱਟ। ਤੇ ਲਓ ਜੀ, ਪਹੁੰਚ ਗਏ ਆਪਾਂ anandpur sahib ਹੋਲੇ ਮਹੱਲੇ ਦੇ ਮੇਲੇ ਤੇ। ਔਰ ਟੈਡੀ ਵੀ ਆਪਣਾ ਤੁਰਿਆ ਜਾ ਰਿਹਾ ਹੌਲੀ ਹੌਲੀ ਅੱਗੇ ਅੱਗੇ, ਇਹਨੂੰ ਜ਼ਿਆਦਾ ਕਾਹਲੀ ਹੈ ਤੁਰਨ ਦੀ। ਉਹ ਤੇਰੀ ਰਸ਼ ਕਿੰਨਾ ਓਏ, ਗਰਮੀ ਵੀ ਬਹੁਤ ਲੱਗ ਰਹੀ ਹੈ ਯਾਰ। ਹਾਂ ਚਲੋ ਬਈ,
ਆ ਜਾਓ, ਲੈ ਜਾਓ, 100 ਰੁਪਏ, 100 ਰੁਪਏ, ਬੋਤਲ 100 ਰੁਪਏ।
ਮੈਂ ਤਾਂ ਲਾਈ ਲਈ ਬੋਤਲ 100 ਰੁਪਏ, 100 ਰੁਪਏ ਬਹੁਤ ਹੈ। ਟੈਡੀ ਵੀ ਆਪਣਾ ਭਾਂਡਾ ਪਾਣੀ ਵਾਲਾ ਨਾਲ ਨਾਲ ਚੁੱਕ ਕੇ ਫਿਰ ਰਿਹਾ, ਜਿੱਦਾਂ ਮੈਂ ਬੋਤਲ ਚੱਕ ਕੇ ਫਿਰ ਰਿਹਾ ਆਪਣੀ ਇੱਕ ਹੱਥ 'ਚ, ਤੇ ਨਾਲ ਨਾਲ ਟੈਡੀ, ਆਪਾਂ ਦੋਵੇਂ ਅੱਗੇ ਚੱਲ ਰਹੇ ਹਾਂ। ਚਲੋ ਆਪਾਂ ਵੀ ਥੋੜ੍ਹੀ ਜਿਹੀ ਸ਼ਾਪਿੰਗ ਕਰ ਲਈਏ, ਮਾਸਕ ਜੇ ਲੈਣੇ ਸੀ, ਦੇਖੀਏ।
ਹਰ ਸਾਲ ਮੇਲੇ 'ਤੇ ਇੱਥੇ ਬਹੁਤ ਰਸ਼ ਲੱਗਦਾ। ਤੁਸੀਂ ਦੇਖ ਸਕਦੇ ਹੋ ਸਾਰੇ ਕਿੱਦਾਂ ਦੁਕਾਨਾਂ ਭਰੀਆਂ ਹੋਈਆਂ ਨੇ ਸਾਰੀਆਂ ਔਰ ਸੰਗਤ ਕਿੰਨੀ ਹੈ ਆਵਾਜਾਈ, ਬਹੁਤ ਜ਼ਿਆਦਾ ਮਤਲਬ ਰਸ਼ ਹੁੰਦਾ। ਔਰ ਹੁੰਦਾ ਵੀ ਹੋਲੀ ਤੇ ਗਰਮੀ 'ਚ ਹੀ ਹੈ, ਲੋਕੀ ਗਰਮੀ 'ਚ ਵੀ ਘਰ ਨਹੀਂ ਬਹਿੰਦੇ, ਜਿੱਦਾਂ ਮੈਂ ਨਹੀਂ ਬੈਠਾ। ਲੋ ਜੀ, ਅਸੀਂ ਤਾਂ ਲਿਆ ਘੁੰਮ ਹੋਲੇ ਮਹੱਲੇ ਦੇ ਮੇਲੇ ਦੇ ਉੱਤੇ। ਜਿੰਨੀ ਕੁ ਗਰਮੀ ਹੈ, ਜੀ ਤਾਂ ਨਹੀਂ ਸੀਗਾ, ਬਟ ਚਲੋ ਫਿਰ ਵੀ ਬੋਰ ਹੋਣਾ ਸੀ ਘਰੇ ਬਹਿ ਕੇ, ਚਲੋ ਮੇਲਾ ਵੇਖ ਲਿਆ ਔਰ ਸ਼ਾਪਿੰਗ ਕਰ ਲਈ ਜੋ ਲੈਣਾ ਸੀਗਾ। ਕੁਝ ਖਾਸ ਨਹੀਂ ਲਿਆ ਵੈਸੇ, ਇੱਕ ਦੋ ਚੀਜ਼ਾਂ ਹੀ ਲਈਆਂ ਨੇ। ਔਰ ਮੇਰਾ ਤੇ ਹੋਲੀ ਦਾ ਤਿਉਹਾਰ ਵਧੀਆ ਨਿਕਲ ਗਿਆ, ਨਾਲੇ ਘੁੰਮ ਫਿਰ ਹੋ ਗਿਆ। ਔਰ ਵੈਸੇ ਨਾ ਹੋਲੀ ਦਾ ਤਿਉਹਾਰ ਮੈਨੂੰ ਪਸੰਦ ਨਹੀਂ ਹੈ। ਤੇ ਤੁਸੀਂ ਦੱਸੋ ਸਾਰੇ ਬਈ ਤੁਹਾਡਾ ਹੋਲੀ ਦਾ ਤਿਉਹਾਰ ਕਿਵੇਂ ਦਾ ਰਿਹਾ? ਔਰ ਚਲਿਏ ਮਿਲਦੇ ਹਾਂ ਆਪਾਂ ਫੇਰ ਦੁਬਾਰਾ ਆਪਣੀ ਇੱਕ ਨੈਕਸਟ ਕੋਈ ਵੀਡੀਓ ਦੇ ਉੱਤੇ, ਦੇਖਾਂਗੇ ਕਿੱਥੇ ਜਾਣਾ, ਕਿੱਥੋਂ ਆਉਣਾ।